ਜਿਹੜੀ ਇੱਕ ਔਲ ਕਹਿੰਦੇ ਵੀ ਘੁੰਮ ਜਾਂਦੀ ਆ ਬੱਚੇ ਦੇ ਦੁਆਲੇ ਹਨਾ, ਕਈ ਵਾਰ ਕਈ ਮਾਵਾਂ ਨੂੰ ਇੱਕ ਪਾਸੇ ਦਰਦ ਵੀ ਰਹਿੰਦੀ ਹੈਗੀ ਹੈ, ਉਹਦਾ ਤੁਸੀਂ ਕੀ ਕਾਰਨ ਮੰਨਦੇ ਹੈਗੇ ਆ ਵੀ ਉਹ ਕਿਉਂ ਘੁੰਮ ਜਾਂਦੀ ਹੈਗੀ ਹੈ ਤੇ ਕਿੱਦਾਂ ਉਹ ਆਪਣੇ ਆਪ ਨਿਕਲਦੀ ਹੈ, ਕੀ ਹੈ ਉਹਦਾ?
ਹਾਂ ਹਾਂਜੀ। ਜਦੋਂ ਉਹ ਨਾ ਸ਼ੁਰੂ ਹੁੰਦੀ ਹੈ ਨਾ, ਔਲ ਹੁੰਦੀ ਵੱਡੀ, 1 ਮੀਟਰ ਦੀ ਔਲ ਹੁੰਦੀ ਹੈ, ਤੇ ਉਹ ਨਾ ਹੁੰਦੀ ਹੈ ਤੇ ਉਹ ਇੱਕ ਪਾਸੇ ਉਹਦੇ ਨਾਲ ਲੱਗੀ ਹੁੰਦੀ ਹੈ।
ਹੂੰ। ਹੂੰ। ਬੱਚੇ ਨਾਲ। ਹੂੰ।
ਹਾਂਜੀ। ਤੇ ਜਿਉਂ-ਜਿਉਂ ਫਿਰ ਬੱਚਾ ਵੱਡਾ ਹੁੰਦਾ ਜਾਂਦਾ, 3 ਮਹੀਨਿਆਂ ਦਾ, 4 ਮਹੀਨਿਆਂ, ਜਦ 4 ਮਹੀਨਿਆਂ ਦਾ ਹੋ ਜਾਂਦਾ, ਕਈ ਬੱਚੇ ਜਿਹੜੇ ਨੇ ਉਹ 3 ਮਹੀਨਿਆਂ 'ਚ ਹਿੱਲਣ ਲੱਗ ਪੈਂਦੇ ਨੇ।
ਹੂੰ। ਹੂੰ।
ਕਈ ਬੱਚੇ ਜਿਹੜੇ ਹੁੰਦੇ ਨੇ ਉਹ ਚੌਥੇ ਮਹੀਨੇ ਹਿੱਲਦੇ ਆ।
ਹੂੰ।
ਜਦ ਚੌਥੇ ਮਹੀਨੇ ਹਿੱਲਦੇ ਆ ਤੇ ਪੰਜਵੇਂ ਮਹੀਨੇ 'ਚ ਉਹ ਖੇਡਣ ਮੱਲਣ ਲੱਗ ਪੈਂਦਾ ਬੱਚਾ।
ਹੂੰ।
ਜਦੋਂ ਹੱਥ ਪੈਰ ਮਾਰਦਾ ਵਾ, ਉਦੋਂ ਜਿਹੜੀ ਔਲ ਹੈ ਨਾ, ਉਹਦਾ ਪਤਾ ਨਹੀਂ ਆ ਉਹਨੇ ਪੈਰ 'ਚ ਫਸ ਜਾਣਾ ਕਿ ਜਾਂ ਉਹਨੇ ਹੱਥ 'ਚ ਫਸ ਜਾਣਾ, ਲੰਬੀ ਹੁੰਦੀ ਆ।
ਹੂੰ। ਹਾਂ।
ਤੇ ਉਹ ਫਿਰ ਜਿਉਂ-ਜਿਉਂ ਫਿਰ ਘੁੰਮੇਗਾ, ਉਹਨੂੰ ਖਿੱਚ ਲੱਗੇਗੀ, ਉਹ ਮਾਂ ਨੂੰ ਤਕਲੀਫ ਹੁੰਦੀ ਹੈ।
ਹੂੰ। ਹੂੰ।
ਫਿਰ ਉਹ ਨਾ ਜੇ ਚਲੋ ਥੋੜ੍ਹਾ ਬਹੁਤਾ ਕਰੀਦਾ ਵੀ ਹੈ ਮਲ ਮੁਲ ਕੇ ਵੀ, ਤੇ ਉਹਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲ ਜਾਂਦੀ ਮਾਂ ਨੂੰ।
ਹੂੰ। ਹੂੰ।
ਹੈਂ, ਫਿਰ ਤਾਂ ਉਹ ਜਿਹੜੀ ਹੈ ਨਾ ਉਹ ਖੇਡਦਿਆਂ ਹੀ ਨਿਕਲਣੀ ਉਹਦੇ ਹੱਥ 'ਚ।
ਹੂੰ। ਉਹ ਆਪਣੇ ਆਪ ਹੀ, ਉਹ ਕਿਸੇ ਦੇ ਹੱਥ ਵੱਸ ਨਹੀਂ ਹੈ ਵੀ ਕੋਈ ਕੱਢ ਦੇਗਾ।
ਹਾਂਜੀ। ਨਹੀਂ ਨਾ।
ਹੂੰ।
ਤੇ ਜਿਹੜੀ ਜਿਹੜੀ ਸਾਡੀ ਮਾਤਾ ਹੁੰਦੀ ਸੀ, ਉਹ ਤੇ ਜਦੋਂ ਕਿਸੇ ਦੇ ਬੱਚੇ ਦਾ ਕੇਸ ਹੁੰਦਾ ਸੀ, ਔਲ ਹੁੰਦੀ ਸੀ ਗਲ 'ਚ ਉਸ ਟਾਈਮ ਤੇ ਉਹ ਲਾ ਲੈਂਦੀ ਹੁੰਦੀ ਉਂਗਲ ਪਾ ਕੇ।
ਹੂੰ। ਹੂੰ। ਅੱਛਾ।
ਹਾਂਜੀ, ਉਹ ਇੰਨੀ ਟ੍ਰੇਨਿੰਗ ਸੀ।
ਉਹ ਤਾਂ ਟ੍ਰੇਨਡ ਸੀ ਤੁਹਾਡੇ ਜਿਹੜੇ ਸੱਸ ਸੀਗੇ।
ਉਹ ਹਾਂ, ਉਹ ਨਾ ਥੋੜ੍ਹੀ ਕੁ ਉਹਨੂੰ ਨੌਲੇਜ ਹੈ ਜ਼ਿਆਦਾ ਸੀ ਮੇਰੇ ਨਾਲੋਂ, ਉਹ ਟੀਕਾ ਟੂਕਾ ਵੀ ਲਾ ਲੈਂਦੀ ਸੀ।
ਹਾਂ। ਹੂੰ ਹੂੰ। ਪੜ੍ਹੀ ਲਿਖੀ ਵੀ ਹੈਗੀ ਉਹ?
ਆਹੋ, ਉਹ ਪੜ੍ਹੀ 5 ਪੜ੍ਹੀ ਦੀ ਸੀ।
ਅੱਛਾ, ਉਹ ਥੋੜ੍ਹੀ ਜਿਹੀ। ਹੂੰ।
ਹਾਂ, ਪਾਕਿਸਤਾਨੀ ਦੇ।
ਅੱਛਾ, ਉਹਨਾਂ ਦਿਨਾਂ ਦੇ। ਅੱਛਾ, ਪਾਕਿਸਤਾਨ ਦੇ।
ਹਾਂਜੀ।
ਅੱਛਾ।
ਤੇ ਉਹ ਟੀਕਾ ਟੂਕਾ ਲਾ ਲੈਂਦੀ ਸੀ, ਪਰ ਮੈਂ ਅਨਪੜ੍ਹ ਸੀ ਤੇ ਮੈਂ ਕਰਿਆ ਕੰਮ ਨਹੀਂ ਕੀਤਾ।
ਫਿਰ ਤੁਸੀਂ ਇੱਧਰਲੇ ਪਾਸੇ ਨਹੀਂ ਆਏ ਵੀ ਤੁਸੀਂ ਓਨਾ ਹੀ ਰੱਖਿਆ ਵੀ ਹਾਂ ਜਿੰਨੇ ਕੁ ਦੀ ਲੋੜ।
ਹਾਂਜੀ। ਹਾਂਜੀ, ਉੱਦਾਂ ਮੈਨੂੰ ਕਹਿੰਦੇ ਸੀ ਵੀ ਤੂੰ ਸਿੱਖ ਲੈ, ਸਿੱਖ ਲੈ।
ਹੂੰ। ਹੂੰ।
ਮੈਂ ਕਿਹਾ ਨਾ, ਜਦੋਂ ਮੈਨੂੰ ਕਿਤੇ ਕਿਸੇ ਚੀਜ਼ ਇਕੱਲੀ ਦੀ ਲੋੜ ਪਏ, ਇਕੱਲੀ ਕਿਤੇ ਹੋਵਾਂ ਲੋੜ ਪੈ ਜੇ, ਤੇ ਮੈਨੂੰ ਪੜ੍ਹਨਾ ਨਾ ਆਏਗਾ ਤਾਂ ਮੈਂ ਉੱਥੇ ਕੀ ਕਰਨਾ ਸੀ?
ਹੂੰ। ਹੂੰ।
ਮੈਂ ਅਗਲੇ ਦੀ ਜ਼ਿੰਦਗੀ ਥੋੜ੍ਹਾ ਖਰਾਬ ਕਰਨੀ ਹੈ।
ਹੂੰ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਮੈਂ ਅਗਲੇ ਦੀ ਜ਼ਿੰਦਗੀ ਥੋੜ੍ਹਾ ਖਰਾਬ ਕਰਨੀ ਹੈ।
ਹਾਂ। ਹਾਂ। ਸੋ ਇਦਾਂ ਕਰਕੇ ਤਾਂ ਮਤਲਬ ਤੁਸੀਂ ਕੋਈ 200-300 ਬੱਚਾ ਹੁਣ ਤੱਕ ਪੈਦਾ ਕਰਵਾਤਾ ਇੱਥੇ।
ਇਹ ਕੰਮ। ਹਾਂਜੀ। ਹਾਂਜੀ, ਹੋ ਹੀ ਗਿਆ ਹੁਣ।
ਤੇ ਇੱਥੇ ਕਿੰਨੇ ਪਿੰਡਾਂ ਦੇ ਵਿੱਚ ਤੁਸੀਂ ਜਾਂਦੇ? ਜਿਵੇਂ ਤੁਸੀਂ ਔਲਖ ਬੇਰੀਆਂ ਦੀ ਗੱਲ ਕੀਤੀ, ਮੇਰੇ ਹਿਸਾਬ ਨਾਲ 40 ਕੁ ਕਿਲੋਮੀਟਰ ਦੂਰ ਹੈ ਹਨਾ?
ਹਾਂਜੀ।
ਇੰਨਾ ਕੁ ਹੋਣਾ ਤੇ ਇਹ ਇੰਨੇ ਏਰੀਏ 'ਚ?
ਹਾਂਜੀ, ਤੇ ਨਹੀਂ ਮੈਂ ਕੇਸ ਨਹੀਂ ਏਡੀ ਦੂਰ ਤੱਕ ਗਈ।
ਹੂੰ।
ਮੈਂ ਕੇਸ ਕਰਨ ਗਏ, ਕੇਸ ਤੇ ਗਈ ਹਾਂ ਖਾਰੇ
ਅੱਛਾ।
ਤੇ ਭੰਗਵਾਂ ਦੇ ਰਾਹ 'ਚ ਮੋੜ ਮੁੜਦੇ ਆਂ, ਇੱਥੇ ਬਿਜਲੀ ਘਰ ਤੋਂ ਅੱਗੇ 1 ਕਿਲੋਮੀਟਰ ਹੋਣਾ ਅੱਗੇ, ਤੇ ਆਹ ਬਿਜਲੀ ਘਰ ਵੱਲ 5-7 ਕੇਸ ਸੀ ਮੇਰੇ ਵੀ ਵਿੱਚ ਵਿੱਚ ਹੀ ਰਹੀ ਆ, ਮੈਂ ਬਾਹਰ ਨਹੀਂ ਗਈ।
ਹੂੰ। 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 ਅੱਛਾ। ਅੱਛਾ, ਮੇਨ ਕਾਦੀਆਂ ਹਾਂ। ਹੂੰ।
ਮੇਰੀ ਸੱਸ ਜਿਹੜੀ ਸੀ ਨਾ, ਉਹ ਫਿਰ ਦੂਰ ਦੂਰ ਜਾਂਦੀ ਸੀ, ਕੇਸ ਕਰਨ ਜਾਂਦੀ ਸੀ, ਰਾਤ ਵੀ ਕਰਨ ਜਾਣਾ, ਦਿਨੇ ਵੀ ਜਾਣਾ।
ਅੱਛਾ। ਹੂੰ ਹੂੰ। ਹੂੰ।
ਫਿਰ ਉਹ ਜਦੋਂ ਇਹ ਫਿਰ ਹੋ ਗਏ ਨਾ ਬੰਦ ਕੇਸ ਹੋਣੇ, ਫਿਰ ਉਹ ਘਰ ਹੀ ਰਹਿੰਦੀ ਰਹੀ।
ਹੂੰ। ਹੂੰ।
ਮੈਂ ਕਿਹਾ ਮਾਤਾ ਮੈਂ ਚੱਲ ਜਾ ਕਰਾਂਗੀ ਜਿੱਥੇ ਵੀ ਜਾਣਾ ਹੈਗਾ, ਤੂੰ ਘਰ ਰਿਹਾ ਕਰ।
ਅੱਛਾ। ਤੇ ਅੱਗੇ ਹੁਣ ਤੁਹਾਡੀ ਕੋਈ ਨੂੰਹ ਜਾਂ ਤੁਹਾਡੀ ਕੁੜੀ ਅੱਗੇ ਉਹਨੇ ਤੁਹਾਡੇ ਕੋਲੋਂ ਇਹ ਕੰਮ ਸਿੱਖਿਆ ਹੈਗਾ? ਕਿੰਨੇ ਬੱਚੇ ਨੇ ਤੁਹਾਡੇ ਵੈਸੇ?
ਮੇਰੇ 7 ਬੇਟੀਆਂ।
ਤੁਹਾਡੀਆਂ 7 ਬੇਟੀਆਂ ਨੇ?
ਹਾਂਜੀ।
ਅੱਛਾ।
ਹਾਂਜੀ।
ਤੇ ਸੱਤੇ ਵਿਆਹਤੀਆਂ ਤੇ
ਸੱਤ ਬੇਟੀਆਂ ਸੱਤੇ ਵਿਆਹੀਆਂ। ਹਾਂ, ਉਹਨਾਂ ਦੇ ਵੀ ਅੱਗੋਂ ਬੱਚੇ ਜਿਹੜੇ ਨੇ ਆਪ ਜਾ ਜਾ ਕੇ ਕੇਸ ਕਰਵਾਏ ਆ।
ਹੂੰ। ਅੱਛਾ, ਬੇਟੀਆਂ ਦੇ।
ਹਾਂ, ਬੇਟੀਆਂ ਦੇ।
ਅੱਛਾ।
ਸੱਤਾਂ ਦੇ ਹੀ ਇੱਕ ਇੱਕ ਦਾ ਕਿਸੇ ਦਾ ਕੁੜੀ ਇੱਕ ਇੱਕ ਕੁੜੀ ਤੇ ਇੱਕ ਇੱਕ ਮੁੰਡਾ ਵਾ।
ਅੱਛਾ, ਤੇ ਤੁਹਾਨੂੰ ਆਪ ਨੂੰ ਨਹੀਂ ਕਦੀ ਗਿਲਾ ਆਇਆ ਵੀ ਮੈਂ ਇੰਨੇ ਲੋਕਾਂ ਦੇ ਬੱਚੇ, ਜਾਂ ਮੁੰਡੇ ਕੁੜੀ 'ਚ ਕਦੀ ਫਰਕ ਨਹੀਂ ਆਇਆ ਤੁਹਾਡੇ ਮਨ 'ਚ?
ਹਾਂਜੀ। ਨਾ।
ਕੀ ਆਪਣੇ ਆਪ ਨੂੰ ਸਮਝਾਉਂਦੇ ਸੀ?
ਮੈਨੂੰ ਤਾਂ ਕਿ ਜੋ ਬਾਬੇ ਨੇ ਦਿੱਤਾ ਠੀਕ ਹੈ।
ਹੂੰ।
ਬਸ।
ਤੇ ਹੁਣ ਸੱਤਾਂ ਦਾ ਵਿਆਹ ਕਰਤਾ ਤੇ ਹੁਣ ਤੁਸੀਂ ਇੱਥੇ ਇਕੱਲੇ ਰਹਿੰਦੇ ਆ?
ਹਾਂਜੀ। ਹਾਂਜੀ, ਅਸੀਂ ਮੀਆਂ ਬੀਬੀ ਰਹਿੰਦੇ ਹਾਂ।